ਅਗਲੀ ਦੋਸਤੋ ਇੱਕ ਦੁਖਦਾਈ ਖਬਰ ਆ, ਟੈਕਸਸ ਦੇ ਵਿੱਚ ਇੱਕ ਬੱਚੇ ਦੀ ਮੌਤ ਹੋਈ ਆ, ਵੈਸਟ ਟੈਕਸਸ ਦੇ ਵਿੱਚ ਮੀਜ਼ਲਸ ਤੋਂ, ਮੀਜ਼ਲਸ ਯਾਨੀ ਕਿ ਖਸਰਾ। ਇਹ ਦਸਾਂ ਸਾਲਾਂ ਬਾਅਦ ਕੋਈ ਮੌਤ ਹੋਈ, ਮਤਲਬ ਪਹਿਲੀ ਮੌਤ ਆ ਪਿਛਲੇ ਦਸਾਂ ਸਾਲਾਂ ਦੇ ਵਿੱਚ ਮੀਜ਼ਲਸ ਦੇ ਨਾਲ। ਮੀਜ਼ਲਸ ਨੂੰ ਵੈਸੇ ਤੇ ਇਹਨਾਂ ਨੇ ਅਨਾਉਂਸ ਕਰ ਦਿੱਤਾ ਸੀ ਪਹਿਲਾਂ, ਵੀਹ ਪੱਚੀ ਸਾਲ ਪਹਿਲਾਂ ਇੱਥੋਂ ਕੱਢ ਦਿੱਤਾ ਗਿਆ, ਹੈ ਨਹੀਂ ਇੱਥੇ ਮੀਜ਼ਲਸ, ਖਸਰਾ ਹੈ ਨਹੀਂ, ਖਸਰੇ ਦੇ ਟੀਕੇ ਲੱਗਦੇ ਆ, ਵੈਕਸੀਨ ਲੱਗਦੀ ਆ, ਪਰ ਉਹ ਸਾਰੇ ਕੁਛ ਦੇ ਬਾਵਜੂਦ ਇਹ ਆਊਟਬ੍ਰੇਕ ਦੁਬਾਰਾ ਹੋ ਗਈ ਆ। ਹੁਣ ਇੱਕ ਤੇ ਸਭ ਤੋਂ ਵੱਡਾ ਕਾਰਨ ਤੇ ਵੈਕਸੀਨ ਆ। ਜਿਹੜੇ ਬੱਚੇ ਦੀ ਡੈਥ ਹੋਈ ਆ, ਇਹ ਪਤਾ ਲੱਗਿਆ ਕਿ ਇਹਦੇ ਵੈਕਸੀਨ ਨਹੀਂ ਸੀ ਲੱਗੀ। ਜਿਹੜੇ ਹੈਲਥ ਅਫੀਸ਼ੀਅਲਸ ਨੇ ਉਹਨਾਂ ਨੇ ਕਨਫਰਮ ਕੀਤਾ ਇਸ ਗੱਲ ਨੂੰ ਕਿ ਬੱਚੇ ਨੂੰ ਮੀਜ਼ਲਸ ਦੀ ਵੈਕਸੀਨ ਨਹੀਂ ਲੱਗੀ ਸੀ ਤੇ ਇਹ ਫੇਰ ਬਿਮਾਰ ਹੋਇਆ। ਹੁਣ ਆਊਟਬ੍ਰੇਕ ਜਿਹੜੀ ਹੋ ਰਹੀ ਆ, ਹੁਣ ਤੱਕ ਇੱਕ ਸੌ ਤੀਹ ਮੀਜ਼ਲਸ ਦੇ ਕੇਸ ਜਿਹੜੇ ਨੇ ਉਹ ਰਿਪੋਰਟ ਕੀਤੇ ਗਏ ਆ ਟੈਕਸਸ ਦੇ ਵਿੱਚ, ਨਿਊ ਮੈਕਸੀਕੋ ਦੇ ਵਿੱਚ, ਆ ਅਰਲੀ ਫੈਬਰੂਅਰੀ ਤੋਂ ਲੈ ਕੇ ਹੁਣ ਤੱਕ। ਬਹੁਤ ਜਿਹੜੇ ਕੇਸਿਸ ਨੇ ਉਹ ਬੱਚਿਆਂ ਦੇ ਵਿੱਚ ਨੇ, ਲਗਭਗ ਸਾਰੀ ਇਨਫੈਕਟਡ ਜਿਹੜੇ ਇਨਫੈਕਸ਼ਨ ਜਿਹੜੀ ਆ ਉਹ ਬੱਚਿਆਂ ਦੇ ਵਿੱਚ ਹੋਈ ਆ, ਤੇ ਉਹਦੇ ਵਿੱਚੋਂ ਵੀ ਬਹੁਤ ਗਿਣਤੀ ਉਹ ਆ ਜਿਹਨਾਂ ਦੀ ਵੈਕਸੀਨ ਨਹੀਂ ਸੀ ਲੱਗੀ। ਹਸਪੀਟਲਸ ਦੇ ਵਿੱਚ ਮੀਜ਼ਲਸ ਦੇ ਕੇਸ ਜ਼ਿਆਦਾ ਨੇ। ਡਾਕਟਰ ਕਹਿੰਦੇ ਆ ਵੀ ਜਿੰਨੇ ਇਹ ਕੇਸ ਆ ਰਹੇ ਆ ਸਾਡੇ ਕੋਲ ਓਨਾ ਪ੍ਰਬੰਧ ਹੈ ਨਹੀਂ। ਮੀਜ਼ਲਸ ਦੇ ਸਿੰਪਟਮ ਆਪਾਂ ਸਾਰੇ ਜਾਣਦੇ ਆ ਖਸਰੇ ਦੇ, ਕਿ ਉਹਦੇ ਵਿੱਚ ਬੁਖਾਰ ਹੁੰਦਾ ਆ, ਅੱਖਾਂ ਜਿਹੜੀਆਂ ਉਹਨਾਂ ਦੇ ਵਿੱਚੋਂ ਪਾਣੀ ਆਉਂਦਾ ਆ, ਲਾਲ ਹੋ ਜਾਂਦੀਆਂ, ਖੰਘ ਹੁੰਦੀ ਆ ਜਾਂ ਕੰਜੈਸ਼ਨ ਹੋ ਜਾਂਦੀ, ਕਈ ਵਾਰੀ ਫੇਸ ਦੇ ਉੱਤੇ ਰੈਸ਼ ਹੋ ਜਾਂਦੇ, ਕਈ ਵਾਰੀ ਮੂੰਹ ਦੇ ਵਿੱਚ ਚਿੱਟੇ ਦਾਣੇ ਹੋ ਜਾਂਦੇ ਆ, ਤੇ ਹੌਲੀ ਹੌਲੀ ਕਈ ਵਾਰੀ ਗੱਲ ਵੱਧ ਜਾਂਦੀ, ਨਮੂਨੀਆ ਜਾਂ ਦੂਜੀਆਂ ਚੀਜ਼ਾਂ ਵੀ ਹੋਣ ਲੱਗ ਜਾਂਦੀਆਂ। ਬੱਚਿਆਂ ਦੇ ਵਿੱਚ ਆਕਸੀਜਨ ਦੀ ਕਈ ਵਾਰੀ ਲੋੜ ਪੈਂਦੀ ਆ, ਆਈਵੀ ਫਲੂਇਡਸ ਲਾਉਣੇ ਪੈਂਦੇ ਆ, ਬੁਖਾਰ ਹੋ ਜਾਂਦਾ, ਫਿਰ ਜਾ ਕੇ ਇਹ ਰਿਕਵਰ ਕਰਦੇ ਆ। ਇੱਕ ਰੌਲਾ ਇਹ ਆ, ਜਿਹੜਾ ਮੀਜ਼ਲ ਦਾ ਕੰਟੇਜੀਅਸ ਬਹੁਤ ਆ, ਇੱਕ ਤੋਂ ਦੂਜੇ ਨੂੰ ਬਹੁਤ ਛੇਤੀ ਹੁੰਦਾ, ਕਿਉਂਕਿ ਜਿੱਦਾਂ ਇਹ ਮਤਲਬ ਜਦੋਂ ਵੀ ਏਅਰ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਆ, ਉਹਦੇ ਨਾਲ ਇਹ ਖੰਘ ਲਿਆ ਕਿਸੇ ਨੇ, ਛਿੱਕ ਮਾਰ ਦਿੱਤੀ, ਉਹਦੇ ਨਾਲ ਫੈਲ ਜਾਂਦਾ। ਹੁਣ ਹੋਰ ਕੇਸਸ ਦਾ ਰਿਸਕ ਵੀ ਹੋ ਸਕਦਾ ਆ। ਨਿਊ ਮੈਕਸੀਕੋ ਹੈਲਥ ਅਫੀਸ਼ੀਅਲਸ ਇਹ ਦੱਸ ਰਹੇ ਆ ਕਿ ਜਿਹੜੇ ਲੋਕਾਂ ਨੂੰ ਵਾਰਨਿੰਗ ਦਿੱਤੀ ਗਈ ਆ ਕਿ ਹੋਰ ਇਨਫੈਕਸ਼ਨ ਇਹ ਹੋ ਸਕਦੀ ਆ, ਜਿਸ ਤਰੀਕੇ ਦੇ ਨਾਲ ਫੈਲੀ ਆ, ਵੱਡੀ ਸਮੱਸਿਆ ਪੈਦਾ ਹੋ ਜਾਂਦੀ ਆ, ਹੋ ਸਕਦੀ ਆ। ਅਠਾਰਾਂ ਜਿਹੜੇ ਲੋਕ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਣਾ ਪਿਆ ਹੁਣ ਤੱਕ ਆਊਟਬ੍ਰੇਕ ਕਰਕੇ। ਸੋ ਇਹ ਮਤਲਬ ਪਹਿਲਾਂ ਰੋਕ ਤਾਂ ਲਿਆ ਜਾਂਦਾ ਆ, ਪਰ ਉਹਦੇ ਨਾਲ ਵੀ ਕਿਤੇ ਨਾ ਕਿਤੇ ਸੰਕਟ ਜਿਹੜਾ ਆ ਇਹ ਵੱਡਾ ਆਉਣ ਵਾਲੇ ਸਮੇਂ ਦੇ ਵਿੱਚ ਬਣ ਸਕਦਾ ਹੈ। ਪਰ ਕਾਫੀ ਜਿਹੜੇ ਪ੍ਰਬੰਧ ਆ ਉਹ ਕੀਤੇ ਜਾ ਰਹੇ ਆ ਤਾਂ ਕਿ ਮੁੱਖ ਜਿਹੜਾ ਇਹਦਾ ਸਿੱਧਾ ਸਿੱਧਾ ਕਾਰਨ ਆ ਉਹ ਇਹ ਆ ਕਿ ਜਿੰਨੀ ਵੈਕਸੀਨ ਲੱਗ ਸਕਦੀ ਆ ਤੇ ਵੈਕਸੀਨ ਵਾਲੇ ਕੇਸਿਸ ਦੇ ਵਿੱਚ ਇਹ ਘੱਟ ਹੁੰਦਾ ਆ, ਬਚਾਅ ਵੀ ਹੋ ਜਾਂਦਾ ਆ। ਪਰ ਵੈਕਸੀਨ ਬਾਰੇ ਮਿਸ ਇਨਫੋਰਮੇਸ਼ਨ ਬਹੁਤ ਪਿਛਲੇ ਸਮੇਂ ਦੇ ਵਿੱਚ ਫੈਲੀ ਆ, ਲੋਕਾਂ ਨੇ ਅਫਵਾਹਾਂ ਬਹੁਤ ਫੈਲਾਤੀਆਂ ਕਿ ਵੈਕਸੀਨ ਲਾਉਣ ਦੇ ਨਾਲ ਆਹ ਹੋ ਜਾਂਦਾ, ਆਹ ਹੋ ਜਾਂਦਾ, ਇਸ ਕਰਕੇ ਵੀ ਲੋਕ ਥੋੜ੍ਹੇ ਜਿਹੇ ਇਹਨਾਂ ਤੋਂ ਪਿੱਛੇ ਹਟੇ ਆ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।